ਇਹ ਤਾਂ ਮਾਂ ਦੀ ਕਿਰਪਾ ਕਰਕੇ, ਮੇਰੇ ਪੱਲੇ ਤਾਂ ਕੁਝ ਨਹੀਂ ਹੈ। ਮੈਂ ਅੱਗੇ ਵੀ ਕਹਿੰਦਾ ਹੁੰਦਾ, ਮੈਂ ਤਾਂ ਇੱਕ ਮਾਂ ਦਾ ਛੋਟਾ ਜਿਹਾ ਇੱਕ ਦਾਸ, ਇੱਕ ਨੌਕਰ ਹੈਗਾ, ਮਾਂ ਦੀ ਨੌਕਰੀ ਬਗਾਨਾ। ਸੰਗਤ ਨੂੰ ਤਾਂ ਮਾਂ ਦੀ ਕਿਰਪਾ ਹੋ ਰਹੀ ਹੈ ਤਾਂ ਲੋਕਾਂ ਨੇ ਆਣਾ ਹੀ ਆਣਾ। ਜੇ ਮੇਰੇ ਵੱਸ 'ਚ ਕੁਝ ਹੋਵੇ, ਮੈਂ ਤਾਂ ਠੀਕ ਹੈ, ਮੈਂ ਤਾਂ ਕੁਝ ਕਰ ਹੀ ਨਹੀਂ ਸਕਦਾ। ਇਹ ਮਾਂ ਦੀ ਕਿਰਪਾ ਹੈ, ਮਾਂ ਕਰਕੇ ਸਾਰਾ ਕੁਝ ਹੋਇਆ। ਭਜਨ ਵੀ ਗਾਉਂਦੇ ਆ, ਇੰਨੇ ਜੋਗਾ ਹੈ ਨਹੀਂ ਸੀ ਜਿੰਨੇ ਜੋਗਾ ਕਰ ਦਿੱਤਾ। ਠੀਕ ਹੈ, ਉਹ ਸਾਰਾ ਭਜਨ ਮੇਰੇ ਤੇ ਲਾਗੂ ਹੁੰਦਾ ਹੈ ਵੀ ਇੰਨੇ ਜੋਗਾ ਨਹੀਂ ਸੀ ਜਿੰਨੇ ਜੋਗਾ ਮਾਂ ਨੇ ਕਰ ਦਿੱਤਾ। ਇਹ ਲੋਕਾਂ ਦਾ ਪਿਆਰ ਔਰ ਮੇਰੀ ਮਾਂ ਦਾ ਆਸ਼ੀਰਵਾਦ ਹੈ ਵੀ ਲੋਕ ਇੰਨੇ ਪੁੱਛਦੇ ਨੇ। ਔਰ ਮੇਰੇ ਮਾਂ baglamukhi ਪਰਿਵਾਰ ਦੇ ਸਾਥੀਆਂ ਦੀ ਵੀ ਇੱਛਾ ਸੀਗੀ ਵੀ ਇਸ ਵਾਰ ਜਿਹੜਾ ਖੂਨਦਾਨ ਕੈਂਪ ਹੈ ਉਹ ਧਾਮ 'ਚ ਲੱਗੇ। ਆਉਣ ਵਾਲੇ 225 ਘੰਟੇ ਜੱਗ ਦੀ ਤਿਆਰੀਆਂ ਚੱਲਦੀਆਂ ਪਈਆਂ। ਮੈਨੂੰ ਸੰਗਤ ਦਾ, ਮੇਰੇ ਦੋਸਤ ਮਿੱਤਰਾਂ, ਮੇਰੇ ਸਾਥੀਆਂ ਦਾ, ਸਾਰਿਆਂ ਦਾ ਆਸ਼ੀਰਵਾਦ ਚਾਹੀਦਾ ਵੀ ਮੈਂ ਸੇਵਾ ਕਰ ਸਕਾਂ। ਮਹਾਰਾਣੀ ਇੰਨੀ ਕਿਰਪਾ ਰੱਖੇ, ਜੀਵਨ ਦੇ ਵਿੱਚ ਮਹਾਰਾਣੀ ਦੇ ਚਰਨਾਂ 'ਚੋਂ ਕਦੀ ਵਿਮੁਖ ਨਾ ਹੋਵਾਂ।
ਅੱਜ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ 'ਚ ਅੱਜ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ। ਸੋ ਮੈਂ ਸਭ ਤੋਂ ਪਹਿਲਾਂ ਮਹੰਤ ਪ੍ਰਵੀਨ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਜੀ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰਕੇ ਬਲੱਡ ਕੈਂਪ ਲਵਾਇਆ ਜੀ। ਇੱਥੇ ਜਿਹੜੀ ਮਾਨਤਾ ਆ, ਲੋਕਾਂ ਦੇ ਮਨਾਂ 'ਚ ਇੰਨਾ ਕੁ ਜ਼ਿਆਦਾ ਉਤਸ਼ਾਹ ਆ ਕਿ ਅਸੀਂ ਜੇ ਬਲੱਡ ਡੋਨੇਸ਼ਨ ਕਰ ਰਹੇ ਹਾਂ ਤਾਂ ਉਹ ਇੱਕ ਤਰ੍ਹਾਂ ਦਾ ਮਾਤਾ ਦੇ ਚਰਨਾਂ 'ਚ ਨਤਮਸਤਕ ਹੋ ਰਹੇ ਹਾਂ।
ਇਹ ਇੱਕ ਸੰਜੋਗ ਆ, ਉਸ ਮਾਂ ਮਾਈ ਦੀ ਕਿਰਪਾ ਹੋਈ ਆ, ਉਹਨਾਂ ਨੇ ਜਰੀਆ ਬਣ ਗਿਆ। ਹਮੇਸ਼ਾ ਪਰਮਾਤਮਾ ਬਿਰਾਜਮਾਨ ਹੈ, ਉਹ ਜਰੀਆ ਬਣਾਉਂਦਾ ਹੈ। ਜਿੱਦਾਂ ਸਾਡੇ ਸਚਪ੍ਰੀਤ ਜੀ ਦਾ ਬਣਾਇਆ ਜਰੀਆ, ਕੈਂਪ ਲਵਾਇਆ।
हम बॉम्बे से आते हैं। अच्छा। थाने से। उससे हमको ये मंदिर का स्थान का मिला ना, हमें ये पता, फिर हमने यूट्यूब के थ्रू इसको देखा और फिर कांटेक्ट नंबर से हमने ढूंढ के फिर हम यहाँ आए। 8 महीने से आ रहे हैं। माँ की कृपा रही है कि जो भी है, हम सोचा नहीं था वैसे हमें प्राप्त हुआ है यहाँ से। ये तो बहुत उनकी कृपा रही है।
माँ baglamukhi का जो परिवार है, मुंबई से बात करें, आपके साथ वो बढ़ता रहेगा?
जी हाँ, अरे बहुत बढ़ता रहे। मैं तो बोलता हूँ यहाँ के लोगों ने खुद बढ़ाना चाहिए।
ਤੁਸੀਂ ਹਵਨ ਦੇ ਵਿੱਚ ਬਹਿੰਦੇ ਹੋ, ਕੀ ਮਹਿਸੂਸ ਕਰਦੇ ਹੋ?
ਇੱਦਾਂ ਲੱਗਦਾ ਜਿੱਦਾਂ ਪੂਰੇ ਬ੍ਰਹਮਾਂਡ ਦੇ ਸਾਰੇ ਦੇਵਤਾ ਬਹਿ ਗਏ ਆ ਤੇ ਨਾਲੇ ਸਾਰੇ ਹੀ ਆਸ਼ੀਰਵਾਦ ਦਿੰਦੇ ਪਏ ਆ ਇਕੱਠੇ, ਕਿ ਜਦੋਂ ਆਪਾਂ ਉਹ ਮੰਤਰ ਹੀ ਬੋਲਦੇ ਆ ਨਾ ਮਾਂ ਦਾ, ਉਦੋਂ ਹੀ ਇੱਦਾਂ ਲੱਗਦਾ ਕਿ ਮਾਂ ਹੈਗੀ ਆ, ਨਾਲ ਹੀ ਬੈਠੀ ਆ।
ਜੈ ਮਾਂ baglamukhi ਭਕਤੋ, ਅੱਜ ਫਿਰ ਅਸੀਂ ਮੌਜੂਦ ਹਾਂ maa baglamukhi ਧਾਮ, ਜਿੱਥੇ ਅੱਜ maa baglamukhi ਧਾਮ ਦੇ ਪ੍ਰਮੁੱਖ ਪ੍ਰਵੀਨ ਚੌਧਰੀ ਜੀ ਦਾ ਜਿਹੜਾ ਜਨਮ ਦਿਨ ਵੀ ਹੈਗਾ ਹੈ ਤੇ ਜਿੱਦਾਂ ਕਰਕੇ ਅੱਜ ਅਸੀਂ the city headlines the team ਵਧਾਈਆਂ ਦੇਣ ਵੀ ਪਹੁੰਚੀ ਹੈ। ਮਹੰਤ ਜੀ, ਬਹੁਤ ਬਹੁਤ ਮੁਬਾਰਕ ਹੋ ਜਨਮ ਦਿਨ ਦੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਿਟੀ ਹੈਡਲਾਈਨ ਦੀ ਟੀਮ ਦਾ maa baglamukhi ਸਾਡੇ ਪਰਿਵਾਰ ਨੂੰ ਪਹਿਲਾਂ ਵੀ ਬਹੁਤ ਵੱਡਾ ਸਹਿਯੋਗ ਰਹਿੰਦਾ ਹੈ ਔਰ ਸ਼ੁਕਰੀਆ ਹੈ, ਤੁਸੀਂ ਅੱਜ ਸਪੈਸ਼ਲ ਇਸ ਲਈ ਆਏ ਹੋ। ਮੇਰੇ maa baglamukhi ਪਰਿਵਾਰ ਵੱਲੋਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਮਹੰਤ ਜੀ, ਕੀ ਕਹਿਣਾ ਚਾਹੋਗੇ? ਅੱਜ ਇੱਕ ਤਾਂ ਜਨਮ ਦਿਨ ਵੀ ਹੈਗਾ, ਇੱਕ ਤਾਂ ਇਹ ਖੁਸ਼ੀ ਦੀ ਗੱਲ ਹੈ, ਦੂਜੇ maa baglamukhi ਦੇ ਭਗਤ ਸ਼ਰਧਾਲੂ ਜਿਹੜੇ ਵੱਧਦੇ ਜਾ ਰਹੇ ਨੇ।
ਦੇਖੋ, ਇਹ ਤਾਂ ਮਾਂ ਦੀ ਕਿਰਪਾ ਕਰਕੇ, ਮੇਰੇ ਪੱਲੇ ਤਾਂ ਕੁਝ ਨਹੀਂ ਹੈ। ਮੈਂ ਅੱਗੇ ਵੀ ਕਹਿੰਦਾ ਹੁੰਦਾ, ਮੈਂ ਤਾਂ ਇੱਕ ਮਾਂ ਦਾ ਛੋਟਾ ਜਿਹਾ ਇੱਕ ਦਾਸ, ਇੱਕ ਨੌਕਰ ਹੈਗਾ, ਮਾਂ ਦੀ ਨੌਕਰੀ ਬਗਾਨਾ। ਮੈਂ ਬਹੁਤ ਸੁਭਾਗਿਆਸ਼ਾਲੀ ਹਾਂ ਵੀ ਮਾਂ ਨੇ ਮੈਨੂੰ ਇਸ ਸੇਵਾ ਲਈ ਚੁਣਿਆ।
ਮੈਂ ਇੱਕ ਦੋ ਦਿਨ ਪਹਿਲਾਂ ਵੀ ਮੇਰੇ ਕਿਸੇ ਮਿੱਤਰ ਨੇ ਕੁਐਸਚਨ ਕੀਤਾ ਸੀਗਾ ਵੀ ਮਾਤਾ ਨੂੰ ਅਸੀਂ ਚੁਣਦੇ ਹਾਂ, ਮਾਤਾ ਸਾਨੂੰ ਚੁਣਦੀ ਹੈ। ਮੈਂ ਉਦੋਂ ਵੀ ਇੱਕੋ ਹੀ ਜਵਾਬ ਦਿੱਤਾ ਸੀ, ਪਰਮਾਤਮਾ ਆਪਣੇ ਭਗਤਾਂ ਨੂੰ ਚੁਣਦਾ ਹੈ। ਕਿਸੇ ਵੀ ਭਗਤ 'ਚ ਇੰਨੀ ਸ਼ਕਤੀ ਨਹੀਂ ਹੈ ਉਹ ਪਰਮਾਤਮਾ ਨੂੰ ਚੁਣੇ। ਔਰ ਨਾ ਮੈਂ ਤਾਂ ਬਹੁਤ ਛੋਟਾ ਜਿਹਾ ਤੁੱਛ ਜਿਹਾ ਭਗਤ ਹੈ ਮਾਈ ਦਾ, ਪਰ ਮੈਨੂੰ ਇੱਕ ਚੀਜ਼ ਦੀ ਮਿਹਰ ਬਹੁਤ ਹੈ। ਮੈਂ ਇਸ ਚੀਜ਼ ਦਾ, ਮੈਂ ਕਹਿੰਦਾ ਮੇਰੇ 'ਤੇ ਕਿਰਪਾ ਦਾ ਹੀ ਮੈਂ ਫਲ ਕਵਾਂਗਾ ਵੀ ਐਡਾ ਵੱਡਾ ਧਾਮ ਮਾਂ ਦੀ ਕਿਰਪਾ ਦੇ ਨਾਲ ਬਣਿਆ। ਔਰ ਮੇਰੀ ਪੂਰੀ ਮਾਂ baglamukhi ਪਰਿਵਾਰ ਦੀ ਟੀਮ, ਜਿੰਨੇ ਮੇਰੇ ਸਾਥੀ ਨੇ, ਮੇਰੇ ਅੰਗ ਸੰਗ ਸਾਥੀ ਰਹਿੰਦੇ ਨੇ, ਔਰ ਇਹਨਾਂ ਕਰਕੇ, ਮੇਰੇ ਸਾਰੇ ਸਾਥੀਆਂ ਕਰਕੇ ਸੇਵਾ ਦਾ ਕਾਰਜ ਹੋ ਰਿਹਾ। ਔਰ ਜਿਹੜੀ ਤੁਸੀਂ ਦੂਜੀ ਗੱਲ ਕੀਤੀ ਸੰਗਤ, ਸੰਗਤ ਨੂੰ ਤਾਂ ਮਾਂ ਦੀ ਕਿਰਪਾ ਹੋ ਰਹੀ ਹੈ ਤਾਂ ਲੋਕਾਂ ਨੇ ਆਉਣਾ ਹੀ ਆਉਣਾ। ਜੇ ਮੇਰੇ ਵੱਸ 'ਚ ਕੁਝ ਹੋਵੇ, ਮੈਂ ਤਾਂ ਠੀਕ ਹੈ, ਮੈਂ ਤਾਂ ਕੁਝ ਕਰ ਹੀ ਨਹੀਂ ਸਕਦਾ। ਇਹ ਮਾਂ ਦੀ ਕਿਰਪਾ ਹੈ, ਮਾਂ ਕਰਕੇ ਸਾਰਾ ਕੁਝ ਹੋ ਰਿਹਾ।
ਮਨ ਜੀ, ਇੱਕ ਸੋਸ਼ਲ ਮੀਡੀਆ ਪਲੇਟਫਾਰਮ ਭਰਿਆ ਪਿਆ ਹੈ, ਤੁਹਾਡੇ ਜਨਮ ਦੀਆਂ ਮੁਬਾਰਕਾਂ ਲੋਕ ਦੇ ਰਹੇ ਨੇ, ਦੇਸ਼ਾਂ ਦੇ ਵਿੱਚ ਵੀ ਦੇ, ਵਿਦੇਸ਼ਾਂ ਦੇ ਵਿੱਚੋਂ ਵੀ ਦੇ ਰਹੇ ਨੇ, ਤੇ ਇੱਥੇ ਕੌਣ-ਕੌਣ ਪਹੁੰਚਿਆ ਬਾਹਰ?
ਦੇਖੋ, ਇੱਥੇ ਤਾਂ ਮੈਂ ਇੱਕ ਛੋਟਾ ਜਿਹਾ ਦਾਸ ਹਾਂ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ, ਜਿਹੜੀ ਵਧਾਈ ਇਹ ਮੇਰੀ ਔਕਾਤ ਤੋਂ ਵੱਧ ਮਾਂ ਦੀ ਕਿਰਪਾ ਹੈ। ਕਹਿੰਦੇ ਨਾ ਜਦੋਂ ਇੱਕ ਭਜਨ ਵੀ ਗਾਉਂਦੇ ਆ, ਇੰਨੇ ਜੋਗਾ ਹੈ ਨਹੀਂ ਸੀ ਜਿੰਨੇ ਜੋਗਾ ਕਰ ਦਿੱਤਾ, ਠੀਕ ਹੈ, ਉਹ ਸਾਰਾ ਭਜਨ ਮੇਰੇ ਤੇ ਲਾਗੂ ਹੁੰਦਾ ਹੈ ਵੀ ਇੰਨੇ ਜੋਗਾ ਨਹੀਂ ਸੀ ਜਿੰਨੇ ਜੋਗਾ ਮਾਂ ਨੇ ਕਰ ਦਿੱਤਾ। ਇਹ ਲੋਕਾਂ ਦਾ ਪਿਆਰ ਔਰ ਮੇਰੀ ਮਾਂ ਦਾ ਆਸ਼ੀਰਵਾਦ ਹੈ ਵੀ ਲੋਕ ਇੰਨੇ ਪੁੱਛਦੇ ਨੇ। ਜਨਮ ਤਾਂ ਮੇਰਾ 47 ਸਾਲ ਪਹਿਲਾਂ ਦਾ ਹੋਇਆ ਹੋਇਆ, ਠੀਕ ਹੈ, ਉਦੋਂ ਨਹੀਂ ਕਿਸੇ ਨੇ ਇੰਨਾ ਪਿਆਰ ਦਿੱਤਾ। ਜਦੋਂ ਦਾ ਮੇਰਾ ਨਾਂ ਮੇਰੀ ਮਾਂ ਦੇ ਚਰਨਾਂ 'ਚ ਜੁੜਿਆ, ਮੇਰੀ ਮਾਂ ਦੇ ਨਾਲ ਮੈਨੂੰ ਵੀ ਲੋਕ ਪਿਆਰ ਕਰਦੇ ਨੇ, ਇਸ ਲਈ ਸਾਰੇ ਲੋਕ ਪਿਆਰ ਕਰਦੇ।
ਵਿਸ਼ੇਸ਼ ਤੌਰ ਤੇ ਬਲੱਡ ਕੈਂਪ ਵੀ ਜਿਹੜਾ ਅੱਜ ਲਗਾਇਆ ਗਿਆ ਹੈ।
ਦੇਖੋ, ਸਾਡੇ ਹਰ ਸਾਲ ਕਾਫੀ ਸਾਲਾਂ ਤੋਂ ਮੇਰੇ ਜਨਮ ਦਿਨ ਤੇ ਮੇਰੀ ਫੈਕਟਰੀ ਦੇ ਵਿੱਚ ਖੂਨਦਾਨ ਕੈਂਪ ਲੱਗਦਾ ਹੈ। ਨੀਫਾ ਫਾਊਂਡੇਸ਼ਨ ਦੀ ਇੱਛਾ ਸੀ ਔਰ ਮੇਰੇ ਮਾਂ baglamukhi ਪਰਿਵਾਰ ਦੇ ਸਾਥੀਆਂ ਦੀ ਵੀ ਇੱਛਾ ਸੀਗੀ ਵੀ ਇਸ ਵਾਰ ਜਿਹੜਾ ਖੂਨਦਾਨ ਕੈਂਪ ਹੈ ਉਹ ਧਾਮ 'ਚ ਲੱਗੇ, ਕਿਉਂਕਿ ਇੱਕ ਆਹੂਤੀ ਅਸੀਂ ਇਹ ਵੀ ਸਮਾਜ ਲਈ, ਕਿਉਂਕਿ ਖੂਨ ਇੱਕ ਬੋਤਲ ਖੂਨ ਦੇਣਾ ਤਿੰਨ ਜਾਨਾਂ ਬਚ ਜਾਂਦੀਆਂ ਨੇ। ਔਰ ਕਿਉਂ ਨਾ ਤੁਹਾਡੇ ਇਸ ਖੂਨ ਦੀ ਇੱਕ ਆਹੂਤੀ, ਕਿਉਂਕਿ ਬੀਜ ਮੰਤਰ ਦੀ ਮਾਲਾ ਤੋਂ ਬਾਅਦ ਮੈਂ ਖੁਦ ਵੀ ਖੂਨ ਦੇਣਾ ਹੈ, ਠੀਕ ਹੈ, ਮੈਂ ਸਾਥੀ ਵੀ ਸਾਰੇ ਜਿੰਨੇ ਮੇਰੇ ਸਾਥੀ ਨੇ ਉਹ ਖੂਨ ਦੇ ਰਹੇ ਨੇ। ਔਰ ਮੈਂ ਇਹੀ ਕਹਾਂਗਾ ਵੀ ਤੁਹਾਡੇ ਸਿਟੀ ਹੈਡਲਾਈਨ ਦਾ ਬਹੁਤ ਬਹੁਤ ਸ਼ੁਕਰੀਆ। ਇਹ ਮੈਸੇਜ ਨੂੰ ਕਨਵੇ ਕਰਨਾ ਵੀ ਖੂਨਦਾਨ ਜ਼ਰੂਰ ਕਰਨਾ ਚਾਹੀਦਾ।
ਮਨ ਜੀ, ਜਿਨ੍ਹਾਂ ਨੇ ਤੁਹਾਨੂੰ ਮੁਬਾਰਕਾਂ ਭੇਜੀਆਂ ਨੇ, ਤੁਹਾਡੇ ਵਿਸ਼ੇਸ਼ ਤੁਹਾਨੂੰ ਵਿਸ਼ ਕੀਤਾ ਜਨਮ ਦਿਨ ਦੀਆਂ ਮੁਬਾਰਕਾਂ ਨੂੰ, ਕੀ ਕਹੋਗੇ ਉਹਨਾਂ ਨੂੰ ਸਾਡੇ ਚੈਨਲ ਜ਼ਰੀਏ?
ਦੇਖੋ, ਸਾਰਿਆਂ ਦਾ ਮੈਂ ਬਹੁਤ ਬਹੁਤ ਰਿਣੀ ਹੈ ਔਰ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਮੈਂ ਸਾਰਿਆਂ ਦਾ। ਉਹਨਾਂ ਨੇ ਮੇਰੇ ਅੱਗੇ ਤੁੱਛ ਜਿਹੇ ਭਗਤ ਨੂੰ ਇੰਨਾ ਪਿਆਰ ਦਿੱਤਾ ਔਰ ਮੈਂ ਉਹਨਾਂ ਦੇ ਚਰਨਾਂ 'ਚ ਇੱਕ ਬੇਨਤੀ ਕਰਾਂਗਾ, ਉਹ ਆਸ਼ੀਰਵਾਦ ਦਿੰਦੇ ਰਹਿਣ। ਆਉਣ ਵਾਲੇ 225 ਘੰਟੇ ਜੱਗ ਦੀ ਤਿਆਰੀਆਂ ਚੱਲਦੀਆਂ ਪਈਆਂ। ਮੈਨੂੰ ਸੰਗਤ ਦਾ, ਮੇਰੇ ਦੋਸਤ ਮਿੱਤਰਾਂ, ਮੇਰੇ ਸਾਥੀਆਂ ਦਾ, ਸਾਰਿਆਂ ਦਾ ਆਸ਼ੀਰਵਾਦ ਚਾਹੀਦਾ ਵੀ ਮੈਂ ਸੇਵਾ ਕਰ ਸਕਾਂ।
ਮਹਾਰਾਣੀ ਇੰਨੀ ਕਿਰਪਾ ਰੱਖੇ, ਜੀਵਨ ਦੇ ਵਿੱਚ ਮਹਾਰਾਣੀ ਦੇ ਚਰਨਾਂ 'ਚੋਂ ਕਦੀ ਬਿਮੁਖ ਨਾ ਹੋਵਾਂ। ਮੇਰੇ ਪ੍ਰਾਣ ਵੀ, ਮੈਂ ਇਹੀ ਕਵਾਂਗਾ, ਅੱਜ ਦੇ ਦਿਨ ਵੀ ਮੈਂ ਇਹ ਗੱਲ ਕਹਾਂ, ਜੇ ਮੇਰੇ ਪ੍ਰਾਣ ਨਿਕਲਣ ਤੇ ਮਹਾਰਾਣੀ ਦੇ ਦਰਬਾਰ 'ਚ ਹੀ ਨਿਕਲਣ, ਕਿਉਂਕਿ ਇਸ ਤੋਂ ਇਲਾਵਾ ਮੈਨੂੰ ਕੋਈ ਹੋਰ ਜਗ੍ਹਾ ਨਹੀਂ ਹੁਣ ਪਿਆਰੀ ਲੱਗਦੀ।
ਮੈਂ ਜੀ ਫਿਰ ਤੋਂ ਇੱਕ ਵਾਰ ਜਨਮ ਦਿਨ ਦੀਆਂ ਤੁਹਾਨੂੰ the city headlines the team ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਭਾਈ ਜੀ, ਧੰਨਵਾਦ।
ਕਿਵੇਂ ਦੇਖਦੇ ਹੋ, ਅੱਜ ਮਹੰਤ ਜੀ ਦਾ ਜਨਮ ਦਿਨ ਵੀ ਹੈਗਾ ਹੈ ਤੇ ਲੋਕ ਸੰਗਤ ਕਿਸ
ਨਹੀਂ, ਸੰਗਤ ਹੁੰਮ ਹੁਮਾ ਕੇ ਪਹੁੰਚ ਰਹੀ ਹੈ ਜੀ ਤੇ ਮਹੰਤ ਜੀ ਦਾ ਜਨਮ ਦਿਨ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ। ਬੀਜਾ ਮੰਤਰ ਦੀ ਮਾਲਾ ਵੀ ਹੋਣ ਜਾ ਰਹੀ ਹੈ ਹੁਣੇ। ਖੂਨਦਾਨ ਕੈਂਪ ਬਾਹਰ ਲੱਗਿਆ। ਕੱਲ੍ਹ ਮਹੰਤ ਜੀ ਦੀ ਫੈਕਟਰੀ 'ਚ ਲੰਗਰ ਵੀ ਲੱਗਿਆ ਸੀਗਾ। ਅੱਜ ਵੀ ਪੂਰੀ ਹੁੰਮ ਹੁਮਾ ਕੇ ਸੰਗਤ ਆ ਰਹੀ ਹੈ ਤੇ ਮਹੰਤ ਜੀ ਦਾ ਜਿਹੜਾ ਬਰਥਡੇ ਇਦਾਂ ਹੀ ਮਨਾਇਆ ਜਾਂਦਾ ਹਰ ਸਾਲ ਤੇ ਇਹੀ ਮਾਂ ਨੂੰ ਪ੍ਰਾਰਥਨਾ ਹੈ ਕਿ ਮਹੰਤ ਜੀ ਜਿਹੜੇ ਕੰਮ ਲੱਗੇ ਹੋਏ ਨੇ ਵੀ ਮਾਂ ਦੀ ਸੇਵਾ ਦੇ ਵਿੱਚ ਔਰ ਧਾਮ ਨੂੰ ਵੱਡਾ ਕਰਨ ਚ, ਧਾਮ ਦੇ ਵਿੱਚ ਜਿਹੜੀਆਂ ਸ਼ਰਧਾਲੂ ਆ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਸੁੱਖ ਸੁਵਿਧਾ ਦੇਖਣ ਲਈ ਮਹੰਤ ਜੀ ਆਪ ਅੱਗੇ ਆ ਕੇ ਦੇਖਦੇ ਨੇ ਤੇ ਸੰਗਤ ਦਿਨ ਬਰ ਦਿਨ ਵੱਧ ਰਹੀ। ਮਾਂ ਜਦੋਂ ਸੰਗਤ ਮਾਂ ਕੋਲ ਆ ਕੇ ਆਪਣੀ ਪ੍ਰਾਰਥਨਾ ਲਾਉਂਦੀ ਹੈ, ਆਪਣੀ ਕੋਈ ਵੀ ਅਰਜ਼ੀ ਲਾਉਂਦੀ ਹੈ, ਉਹ ਮਾਂ ਬਹੁਤ ਜਲਦੀ ਪੂਰਨ ਕਰਦੀ ਹੈ।
ਹਰ ਸਾਲ ਜਨਮ ਦਿਨ ਮਨਾਇਆ ਜਾਂਦਾ ਹੈ, ਕੀ ਕੀ ਉਪਰਾਲੇ ਕੀਤੇ ਜਾਂਦੇ ਨੇ maa baglamukhi dham ਦੇ ਵਿੱਚ?
ਮੇਨ ਤਾਂ ਦੇਖੋ, ਯੱਗ ਤਾਂ ਹਰ ਸਾਲ ਹੁੰਦਾ ਹੀ ਰਹਿੰਦਾ, ਹਰ ਵੀਰਵਾਰ ਹੀ ਹੁੰਦਾ ਤੇ ਮੇਨ ਦੋ ਕੰਮ ਜ਼ਰੂਰ ਹੁੰਦੇ ਨੇ। ਇੱਕ ਤਾਂ ਬਲੱਡ ਡੋਨੇਸ਼ਨ ਕੈਂਪ ਲੱਗਦਾ ਜਿਹੜਾ, ਉਹ ਵੀ ਬੜਾ ਵੱਡਾ ਯੱਗ ਹੈ ਆਪਣੇ ਆਪ 'ਚ, ਤੇ ਇੱਕ ਲੰਗਰ ਲੱਗਦਾ ਤੇ ਬਾਕੀ ਜਿਹੜਾ ਰੋਜ਼ ਦਾ ਰੂਟੀਨ 'ਚ ਜਿਹੜੀ ਆਪਣੀਆਂ ਪੂਜਾ ਦੀਆਂ ਵਿਧੀਆਂ ਨੇ, ਉਸ ਹਿਸਾਬ ਨਾਲ ਹੁੰਦਾ ਤੇ ਲੋਕੀ ਹੁੰਮ ਹੁਮਾ ਕੇ ਪਹੁੰਚਦੇ ਨੇ। ਮਹੰਤ ਜੀ ਦਾ ਜਿੱਦਣ ਬਰਥਡੇ ਹੁੰਦਾ, ਉਦੋਂ ਥੋੜੀ ਸੰਗਤ ਜ਼ਿਆਦਾ ਹੁੰਦੀ ਹੈ ਆਸ਼ੀਰਵਾਦ ਦੇਣ ਲਈ, ਲੈਣ ਲਈ, ਸਭ ਕੁਝ। ਸੋ ਇਸ ਕਰਕੇ ਮਾਂ ਦੇ ਅੱਗੇ ਹੀ ਪ੍ਰਾਰਥਨਾ ਹੈ, maa baglamukhi dham ਵੱਧਦਾ ਰਹੇ, ਫੁੱਲਦਾ ਰਹੇ। ਇੱਥੇ ਜਿਹੜੀ ਵੀ ਸੰਗਤ ਆਸ ਲੈ ਕੇ ਆਵੇ, ਮਾਂ ਉਹਦੀ ਜਿਹੜੀ ਆਸ ਹੈ ਉਹ ਟੁੱਟੇ ਨਾ, ਉਹ ਪੂਰਨ ਕਰਕੇ ਭੇਜੇ। ਇਹ ਅੱਜ ਤੱਕ ਮਾਂ ਨੇ ਪੂਰੀ ਕੀਤੀ ਹੈ ਔਰ ਅੱਗੇ ਵੀ ਮਾਂ ਪੂਰੀ ਕਰਦੀ ਰਹੇਗੀ। ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਂ baglamukhi. ਅੱਜ ਦੇ ਦਿਹਾੜੇ ਜਿਹੜਾ ਅਸੀਂ ਵੀਰਵਾਰ ਇੱਥੇ ਯੱਗ ਕਰਦੇ ਹਾਂ, ਇੱਥੋਂ ਦੀ ਬਹੁਤ ਮਾਨਤਾ ਹੈ, ਸਮਝੀਏ ਤੇ ਬਹੁਤ ਕੁਛ ਆ। ਕੱਲ ਸਾਡੇ ਪਰਸੋਂ ਕੱਲ ਮਹੰਤ ਜੀ ਦਾ ਬਰਥਡੇ ਸੀਗਾ, ਪਰਸੋਂ ਸਾਡੇ ਇੱਕ ਮੁੱਖ ਸੇਵਕ ਸੁਨੀਲ ਕੁਮਾਰ ਮਹਾਜਨ ਜੀ ਦਾ ਬਰਥਡੇ ਸੀਗਾ ਔਰ ਇਹ ਅਸੀਂ ਕਾਫੀ ਦੇਰ ਤੋਂ ਇੱਥੇ ਜੁੜੇ ਹੋਏ ਹਾਂ ਇਸ ਧਾਮ ਦੇ ਨਾਲ ਔਰ ਅੱਜ ਤੱਕ ਜੋ ਅਸੀਂ ਮੰਗਿਆ ਸਾਨੂੰ ਮਿਲਿਆ ਵਾ।
ਮਹੰਤ ਜੀ ਦਾ ਜਨਮ ਦਿਨ ਹੈ, ਉਹਨਾਂ ਤੇ ਕੀ ਕਹੋਗੇ ਉਹਨਾਂ ਨੂੰ?
ਦੇਖੋ ਜੀ, ਮਹੰਤ ਜੀ ਜੋ ਸੇਵਾ ਕਰ ਰਹੇ ਨੇ, ਇਹਨਾਂ ਵਰਗੀ ਸੇਵਾ ਨਹੀਂ ਮਿਲ ਸਕਦੀ ਕਿਤੋਂ। ਇਹ ਆਪਣੇ ਲਈ ਕੁਝ ਨਹੀਂ ਮੰਗਦੇ, ਇਹ ਸੰਗਤ ਲਈ ਮੰਗਦੇ ਆ। ਇਹ ਸੰਗਤ ਲਈ ਮੰਗਦੇ ਜੋ ਵੀ ਮੰਗਦੇ ਆ ਔਰ ਜੋ ਕਰ ਰਹੇ ਬਹੁਤ ਵਧੀਆ ਕਰ ਰਹੇ ਆ।
ਖੂਨਦਾਨ ਕੈਂਪ ਵੀ ਲਾਇਆ ਗਿਆ।
ਹਾਂਜੀ, ਅੱਜ ਖੂਨਦਾਨ ਕੈਂਪ ਵੀ ਲੱਗਿਆ ਜੀ। ਲੋਕੀ ਬਹੁਤ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਬਲੱਡ ਡੋਨੇਟ ਵੀ ਕਰ ਰਹੇ ਆ ਔਰ ਇਹ ਧਾਮ ਦੀ ਮਹੱਤਤਾ ਨੂੰ ਸਮਝਦੇ ਹੋਏ ਇੱਥੋਂ ਸਭ ਕੁਝ ਮਿਲਦਾ ਜੀ। ਇਹ ਮੰਨਣ ਵਾਲੀ ਗੱਲ ਹੈ ਜੀ।
maa baglamukhi dham ਦੇ ਵਿੱਚ ਇੱਥੇ ਦੇ ਪ੍ਰਮੁੱਖ ਪ੍ਰਵੀਨ ਚੌਧਰੀ, ਜਿਨ੍ਹਾਂ ਦਾ ਜਨਮ ਦਿਨ ਸੀਗਾ, ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਬਲੱਡ ਕੈਂਪ ਵੀ ਜਿਹੜਾ ਲੱਗਿਆ ਹੋਇਆ, ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you.
ਕੀ ਨਾਮ ਹੈ ਸਰ?
ਸਚਪ੍ਰੀਤ ਸਿੰਘ, ਨੀਫਾ punjab ਪ੍ਰੈਜ਼ੀਡੈਂਟ।
ਸਰ, ਅੱਜ ਮਹੰਤ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਬਲੱਡ ਕੈਂਪ ਲੱਗਿਆ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਇਸ ਜਿਹੜੀ ਸੰਸਥਾ ਦੇ ਮੁਖੀ, ਸੰਸਥਾ ਦੇ ਮੁਖੀ ਨਹੀਂ ਕਹਿ ਸਕਦੇ ਆਪਾਂ, ਇੱਥੇ ਜਿਹੜੇ ਕਰਤਾ ਧਰਤਾ, ਜਿਨ੍ਹਾਂ ਨੇ ਇਸ ਸੁਨਸਾਨ ਪਈ ਜਗ੍ਹਾ ਨੂੰ ਇੱਕ ਇੰਨਾ ਜ਼ਿਆਦਾ ਮਤਲਬ ਪਵਿੱਤਰਤਾ ਦੇ ਦਿੱਤੀ ਔਰ ਇੱਥੇ ਆਣਾ ਜਾਣਾ ਬਹੁਤ ਜ਼ਿਆਦਾ ਲੋਕਾਂ ਦਾ ਵੱਧ ਗਿਆ, ਔਰ ਅੱਜ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ 'ਚ ਅੱਜ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ। ਸੋ ਮੈਂ ਸਭ ਤੋਂ ਪਹਿਲਾਂ ਮਹੰਤ ਪ੍ਰਵੀਨ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਜੀ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰਕੇ ਬਲੱਡ ਕੈਂਪ ਲਵਾਇਆ ਜੀ।
ਕਿਵੇਂ ਦਾ ਲੋਕ ਰਿਸਪੌਂਸ ਦੇ ਰਹੇ ਨੇ, ਆ ਕੇ ਬਲੱਡ ਡੋਨੇਸ਼ਨ ਕਰ ਰਹੇ ਨੇ?
ਦੇਖੋ ਜੀ, ਮੈਂ ਜੋ ਚੀਜ਼ ਤੁਹਾਨੂੰ ਦੱਸਾਂ, ਇੱਥੇ ਗਰਮੀ ਦਾ ਤੁਹਾਨੂੰ ਪਤਾ ਬਹੁਤ ਜ਼ਿਆਦਾ ਕਹਿਰ ਹੈ, ਲੇਕਿਨ ਇੱਥੇ ਜਿਹੜੀ ਮਾਨਤਾ ਆ, ਲੋਕਾਂ ਦੇ ਮਨਾਂ 'ਚ ਇੰਨਾ ਕੁ ਜ਼ਿਆਦਾ ਉਤਸ਼ਾਹ ਆ ਕਿ ਅਸੀਂ ਜੇ ਬਲੱਡ ਡੋਨੇਸ਼ਨ ਕਰ ਰਹੇ ਹਾਂ ਤਾਂ ਉਹ ਇੱਕ ਤਰ੍ਹਾਂ ਦਾ ਮਾਤਾ ਦੇ ਚਰਨਾਂ 'ਚ ਨਮਸਤਕ ਹੋ ਰਹੇ ਹਾਂ। ਸੋ ਬਹੁਤ ਹੀ ਜ਼ਿਆਦਾ ਮੈਂ ਐਪਰੀਸ਼ੀਏਟ ਕਰੂੰਗਾ ਇਹ ਆਉਣ ਵਾਲੇ ਸਮੇਂ 'ਚ ਜਿੰਨੇ ਵੀ ਕੋਈ ਵੀ ਮਤਲਬ ਇੱਦਾਂ ਦੇ ਵੱਡੇ ਵੱਡੇ ਮੰਦਰ ਨੇ ਜਾਂ ਉਹਨਾਂ ਦੇ ਮੁਖੀ ਨੇ, ਮੈਂ ਇਹੀ ਮਤਲਬ ਸਾਰਿਆਂ ਨੂੰ ਕਹੂੰਗਾ ਵੀ ਕਿਸੇ ਵੀ ਮਾਧਿਅਮ ਦੇ ਥਰੂ ਉਹ ਬਲੱਡ ਡੋਨੇਸ਼ਨ ਕੈਂਪ ਲਗਾਉਣ, ਕਿਉਂਕਿ ਬਲੱਡ ਡੋਨੇਸ਼ਨ ਕੈਂਪ ਅਸੀਂ ਵੀ ਇਸ ਕਰਕੇ ਲਗਾਉਂਦੇ ਹਾਂ ਕਿ ਬਲੱਡ ਦੀ ਜਿਹੜੀ ਮਸ਼ੀਨਰੀ ਨਹੀਂ ਆ ਪਾਈ। ਸਾਇੰਸ ਆਪਣੀ ਬਹੁਤ ਜ਼ਿਆਦਾ ਤਰੱਕੀ ਕਰ ਚੁੱਕੀ ਹੈ, ਲੇਕਿਨ ਬਲੱਡ ਦੀ ਮਸ਼ੀਨਰੀ ਨਹੀਂ ਬਣਾ ਪਾਈ। ਔਰ ਇਸ ਲਈ ਸਿਰਫ ਅਸੀਂ ਇਹ ਚੀਜ਼ ਚਾਹੁੰਦੇ ਹਾਂ ਕਿ ਕੋਈ ਵੀ ਕੋਈ ਧਾਰਮਿਕ ਸਥਾਨ ਆ, ਉਹ ਹਰ ਵਾਰੀ ਬਲੱਡ ਡੋਨੇਸ਼ਨ ਕੈਂਪ ਦਾ ਆਰਗੇਨਾਈਜ਼ ਕਰਨ।
ਹਰ ਸਾਲ ਲਗਾਉਂਦੇ ਸਰ ਇੱਥੇ?
ਹਾਂਜੀ, ਮਹਾਮਾਈ ਦੀ ਕਿਰਪਾ ਨਾਲ ਹਰ ਸਾਲ ਜੀ। ਪ੍ਰਵੀਨ ਜੀ ਜਿਵੇਂ ਕਹਿੰਦੇ ਨੇ ਉਵੇਂ ਫਿਰ ਰੂਟੀਨ ਵਾਈਜ਼ ਅਸੀਂ ਚੱਲਦੇ ਆ ਰਹੇ ਹਾਂ। ਔਰ ਇਹ ਸੈਕਿੰਡ ਬਲੱਡ ਡੋਨੇਸ਼ਨ ਕੈਂਪ ਹੈ, ਅਗਲਾ ਮਹਾਯੱਗ ਤੇ ਹੋਏਗਾ ਜੀ, ਜਿਹੜਾ 225 ਘੰਟੇ ਦਾ ਇਸ ਵਾਰੀ ਮਾਂ baglamukhi ਦਾ ਯੱਗ ਹੈ। ਸੋ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਜੀ, ਡੋਨੇਟ ਬਲੱਡ, ਸੇਵ ਲਾਈਫ।
ਸਰ, ਕੀ ਕਹਿਣਾ ਚਾਹੋਗੇ?
ਜੈ ਮਾਤਾ ਦੀ, ਜੈ ਸ਼੍ਰੀ baglamukhi ਜੀ। ਉਹਨਾਂ ਜਨਮ ਦਿਨ ਵਾਲੇ ਭਾਈ ਸਾਹਿਬ ਨੂੰ ਲੱਖ ਲੱਖ ਵਧਾਈ ਸਾਡੇ ਸਾਰੇ ਪਰਿਵਾਰ ਵੱਲੋਂ, ਸਚਪ੍ਰੀਤ ਜੀ ਵੱਲੋਂ ਬਹੁਤ ਹੈਪੀ ਬਰਥਡੇ।
ਕਿਸ ਤਰ੍ਹਾਂ ਲੋਕ ਇੱਥੇ ਪਹੁੰਚ ਰਹੇ ਨੇ, ਜਨਮ ਦਿਨ ਦੀਆਂ ਮੁਬਾਰਕਾਂ, ਸੋਸ਼ਲ ਮੀਡੀਆ ਭਰਿਆ ਪਿਆ, ਮਹੰਤ ਜੀ ਨੂੰ ਵਧਾਈਆਂ ਮਿਲ ਰਹੀਆਂ ਨੇ।
baglamukhi ਜੀ ਵੱਲੋਂ ਵੀ ਆ ਰਹੇ ਨੇ, ਉਹਨਾਂ ਨੂੰ ਵਧਾਈਆਂ ਵੀ ਦੇਣ ਵਾਸਤੇ ਆ ਰਹੇ ਆ। ਇਹ ਇੱਕ ਸੰਯੋਗ ਆ, ਉਸ ਮਹਾਂਮਾਈ ਦੀ ਕਿਰਪਾ ਹੋਈ ਆ, ਉਹਨਾਂ ਨੇ ਜਰੀਆ ਬਣ ਗਿਆ। ਹਮੇਸ਼ਾ ਪਰਮਾਤਮਾ ਬਿਰਾਜਮਾਨ ਹੈ, ਉਹ ਜਰੀਆ ਬਣਾਉਂਦਾ। ਜਿੱਦਾਂ ਸਾਡੇ ਸਚਪ੍ਰੀਤ ਜੀ ਦਾ ਬਣਾਇਆ ਜਰੀਆ, ਕੈਂਪ ਲਵਾਇਆ ਬਲੱਡ ਦਾ, ਇਹ ਇਹਨਾਂ ਦੀ ਬੜੀ ਸ਼ਖਸੀਅਤ ਨੇ, ਇਹਨਾਂ ਨੇ ਬੜਾ ਹੌਸਲਾ, ਬੜਾ ਇਹਨਾਂ ਦੀ ਤਪੱਸਿਆ ਦਾ ਤਪ ਹੈ। ਇੱਦਾਂ ਹੀ ਪਿਆਰ ਮਿਲਦਾ, ਇੱਦਾਂ ਹੀ ਹਜੂਮ ਬਣਦਾ। ਅੱਜ ਇੱਕ ਤੋਂ ਦੋ, ਦੋ ਤੋਂ ਹਜ਼ਾਰ, ਇਹ ਉਹਦੀ ਕਿਰਪਾ ਹੁੰਦੀ ਹੈ। ਇਸ ਕਰਕੇ ਜੋ ਮਹਾਮਾਈ ਕਿਰਪਾ ਕਰੇ ਉਹਨੂੰ ਉਹਦਾ ਲੱਖ ਲੱਖ ਸ਼ੁਕਰਾਨਾ, ਤੁਹਾਡਾ ਵੀ ਸ਼ੁਕਰਾਨਾ, ਮੀਡੀਆ ਦਾ ਵੀ।
आज माँ के दर्शन से बड़ी सुख की अनुभूति और उन माँ से जो मिलाने वाले हमारे परम आदरणीय परम पूजनीय महंत श्री प्रवीण चौधरी जी का जन्मोत्सव, आज हम माता के श्री चरणों में उनके लिए दीर्घायु, स्वास्थ्य और ये जो सेवा हस्त उन्होंने उनके शीश पे धरा है, माँ के चरणों में आज यही विनती लेकर आई थी कि इस प्रकार का वो जो जीवन जब जन्म देते हैं तो माँ स्वयं ही अपना श्रीहस्त पकड़कर उन्हें शक्ति भी देती हैं और सेवा कराती हैं। और इस प्रकार के जब पुरुष महापुरुष के रूप में समाज में हम जैसे अनंतों को माँ के चरणों से जोड़कर, आप देखिए अभी बीज मंत्र किया, अद्भुत वाणी, लगता है कोई मनुष्य नहीं बोल रहा, अवश्य वहाँ पर स्वयं माँ सरस्वती बैठकर वो मंत्र जाप कर रही हैं। तो उनके माध्यम से न जाने कितने मनुष्यों का जो यहाँ पर जो ताप है इस मनुष्य देह में आकर वो जाता चला जाता है। और सहज ही आप देखिए, मेरे से पहले एक नन्हा बच्चा किस प्रकार से आप देखिए शिव तांडव सुना रहा था, श्री हनुमान चालीसा की चौपाइयाँ सुना रहा था। तो ये स्थान विशेष है। मैं आपके चैनल के माध्यम से मैं सकल भक्त समाज को कहूँगी, आज महंत श्री प्रवीण चौधरी जी के जन्म दिवस उत्सव पर आइए अपने पुण्य का कुछ हिस्सा आज उनके निमित्त हम अर्पण करें, जिसे माँ ने चुना है अपने श्री चरणों की भक्ति के लिए और हम जैसे अनंतों को उनके माध्यम से तारने के लिए। माँ का ये जो स्थान है यहाँ ये मनोवांछित फल देने वाला है। आइए पक्खोवाल रोड maa baglamukhi dham में आकर सहज ही यहाँ माता की यहाँ कन कन आप श्वास श्वास में वायु वायु में यहाँ माता का साक्षात जीवंत यहाँ उनकी उपस्थिति महसूस होती है। आप सभी को श्रावण मास की अनेकानेक बधाई के साथ कहूँगी, आकर ज़रूर इन विशेष दिवसों में माँ के दर्शन कीजिए।
ਤਾਂ ਮੇਰੇ ਨਾਲ ਕੁਝ ਭਗਤ ਦੇਖ ਰਹੇ ਹੋਵੋਗੇ, ਇਹ ਸਪੈਸ਼ਲ ਮਾਂ baglamukhi ਧਾਮ ਦੇ ਦਰਸ਼ਨ ਕਰਨ ਮੁੰਬਈ ਤੋਂ ਆਉਂਦੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
जी, बहुत बहुत धन्यवाद।
जय माँ baglamukhi.
जय maa baglamukhi.
कहाँ से आते हैं सर?
हम बॉम्बे से आते हैं।
अच्छा।
थाने से।
जी।
हाँ, जब ये हमने ये पहले बार स्थान देखा, यूट्यूब में देखा हम लोगों ने कि ये ऐसा स्थान है ये, तो फिर हमने यहाँ पे कांटेक्ट किया कि ये यूट्यूब से हमको ये मंदिर का स्थान का मिला ना, हमें ये पता। फिर हमने यूट्यूब के थ्रू इसको देखा और फिर कांटेक्ट नंबर से हमने ढूंढ के फिर हम यहाँ आए।
जी।
हाँ, इस तरह से ये धाम हमें मिला। अब हम यहाँ आ रहे हैं, आज 8 महीने से आ रहे हैं। माँ की कृपा रही है कि जो भी है हम सोचा नहीं था वैसे हमें प्राप्त हुआ है यहाँ से। ये तो बहुत उनकी कृपा रही है। मैं हूँ, ये डॉक्टर साहब खुद है, बॉम्बे में ये डॉक्टर हैं, ये भी इनके
जी सर। कहते हैं जो यहाँ आता है वो यहीं का बन के रह जाता है, ऐसा ही हुआ कुछ आप लोगों के साथ?
एकदम सही, एकदम। रोहित भाई लेके आए, लेकिन बहुत अच्छा लगा, सब संकट दूर हो गया मेरा।
जी।
हाँ।
आप कितने टाइम से आ रहे हैं?
मैं तो अभी आ रहा हूँ, मई से आ रहा हूँ, ये मई में मई में।
मई से आ रहे यहीं के होके रह गए सर?
हाँ जी, हाँ जी, हाँ जी। यहाँ पे वातावरण इतना अच्छा है, आप यहाँ आ जाओ तो ऐसा लगता है जैसे कि हम हमारे परिवार में ही आए हुए हैं। ऐसे कोई भेदभाव नहीं यहाँ पे कि आप कौन रंक है या राजा है, सब एक समान है यहाँ पे। यहाँ के महंत इतने अच्छे हैं, यहाँ के गुरु इतने अच्छे हैं कि वो इतना सम्मान देते हैं। अब हम यहाँ आ रहे हैं आज 8 महीने से, ऐसा हम लगते हैं यहाँ के परिवार के हिस्सा ही है। अब हम हर महीना आते हैं यहाँ पे, महीने में एक वीरवार हम यहाँ करते ही है किसी बार, लेकिन यहाँ इतना अच्छा लगता है, ऐसा लगता है कि हम कहीं परिवार में आए, ऐसा लगता ही नहीं हम बम्बई से यहाँ आए। इतने अच्छे लोग हैं यहाँ पे, इतना सत्कार देते हैं, मान तो देते हैं, लेकिन यहाँ के जो सेवकदार जो है वो भी इतनी इज्जत देते हैं। तो ऐसा लगता है कि हम सही में यहाँ आए हैं कि ऐसा बोलते हैं ना, आप दाम दे के भी नहीं मिल सकता आपको ऐसे इज्जत। लाखों करोड़ों रुपया खर्चा करो तो भी अपने को ऐसा सम्मान और ऐसी इज्जत नहीं प्राप्त होती है जो यहाँ प्राप्त हुई हमें।
भगत जी, ऐसा कोई इंसिडेंट आपके साथ भी हुआ कि कोई चमत्कार आपने यहाँ देखा और यहीं के होके रह गए, जैसे मैंने पहले कहा, कुछ तो आपके जीवन में तब्दीली आई होगी तभी आप लगातार आ रहे हैं।
हाँ जी, हाँ हाँ, हम यहाँ आए थे, कुछ हमारी समस्या ऐसी थी कि जो हल नहीं हो रही थी। माँ के यहाँ आने के बाद हमने अरदास लगाई, गुरु संदीप जी हैं यहाँ पे, उन्होंने हमें बोला कि आप माँ से अरदास लगाओ तो आपकी कामना पूरी हो जाएगी। माँ का हम तो कुछ नहीं करें, हम तो अरदास लगाएंगे, बाकी करने वाली माँ भगवती है। और हमने जब से करके गए, यहाँ से गए और उसी के एक महीने में हमारा वो कोर्ट का फैसला हो गया जो हमारा अटका हुआ था इतने दिनों से, 6 साल से, 6 महीने से अटका हुआ था, वो यहाँ आने से तुरंत हो गया।
जीवन में कितनी तब्दीली आई?
जी बहुत आई। ये मालूम पड़ा कि माँ भी है और ऐसी ऐसी भक्ति भी करना चाहिए। हम तो बम्बई रहते हैं, लेकिन हमें अलग अलग ढंग है, अलग अलग, लेकिन यहाँ की जो सेवा है बहुत ही अद्भुत है। ऐसे इतना करीब माँ के जाना बहुत अलग ही है। ऐसा मन यहाँ आने के बाद शांत हो जाता है यहाँ पे ऐसा।
कितने कितने दिन का सफ़र करके आपको यहाँ आना पड़ा?
हम 2 दिन का सफ़र करके आते हैं। हम कल बैठे हैं वहाँ पे 11:30 बजे ट्रेन में और उसके बाद आज हम आते हैं यहाँ पे शाम को 6 बजे। 30 घंटे का सफ़र करते हैं।
पहले जब आप आए थे अकेले आए थे कि पहले भी परिवार के साथ?
नहीं, मैं अकेला, मैं और मेरी भांजी आई थी दोनों।
आज?
आज देखो हम इतने पूरा परिवार आ गया है इतने आज। पहले एक हम दो आए, आज हम सात आए हुए। हाँ, इस तरह से हम सब आए हैं।
कि maa baglamukhi का जो परिवार है, मुंबई से बात करें आपके साथ, वो बढ़ता रहेगा?
जी हाँ, अरे बहुत बढ़ता रहे। मैं तो बोलता हूँ यहाँ के लोगों ने खुद बढ़ाना चाहिए, यहाँ के लोग भी आना चाहिए। जिस तरह से देख रहा हूँ आ रहे हैं और भी अच्छी हो है, क्योंकि कहीं कहीं जब भी हम यहाँ आए तो कितने लोगों को तो यहाँ मालूम भी नहीं था ये स्थान। जब हम उतरे स्टेशन के ऊपर, ludhiana स्टेशन पे पूछा तो कितनों को तो मालूमात भी नहीं थी ये स्टेशन। लेकिन आज हम उतर रहे तो आज लोग देख रहे हैं 8 महीने से कि लोग कुछ कुछ पहचानने लग गए ये स्थान। तो यहाँ के लोगों ने भी इन माता की प्रचिति करनी चाहिए, आना चाहिए इधर बराबर। जैसा हम तो माँ की कृपा से आ ही रहे हैं, लेकिन आप लोगों ने भी सबने आके यहाँ पे करना चाहिए।
मैम, क्या कहना चाहेंगे आप मुंबई से maa baglamukhi dham के दर्शन करने ludhiana शहर?
ਹਾਂਜੀ, ਮੈਂ ਜਦੋਂ ਆਈ ਸੀਗੀ ਇੱਥੇ, ਉਦੋਂ ਮੈਂ ਇੰਟਰਨਸ਼ਿਪ ਕਰਦੀ ਸੀ ਅਤੇ ਨਾਲੇ ਉਦੋਂ ਮੇਰੇ ਜਿਹੜੇ ਟੀਚਰਸ ਸੀਗੇ ਅਤੇ ਮੇਰੇ ਨਾਲ ਦੇ ਸਾਰੇ ਮੇਰੇ ਫਰੈਂਡਸ ਸੀਗੇ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਤਕਲੀਫ ਦਿੱਤੀ ਹੋਈ ਸੀ। ਮਤਲਬ ਇੰਨੀ ਜ਼ਿਆਦਾ ਕਿ ਮੇਰਾ ਔਖਾ ਹੋ ਗਿਆ ਸੀ ਮੇਰੀ ਇੰਟਰਨਸ਼ਿਪ ਕੰਪਲੀਟ ਕਰਨ ਦਾ। ਇਹ ਸਾਰਾ ਸੁਪਨਾ ਹੀ ਰਹਿ ਗਿਆ ਸੀ ਕਿ ਮੈਂ ਡਾਕਟਰ ਵੀ ਬਣਾਂਗੀ ਇੱਦਾਂ। ਅਤੇ ਜਦੋਂ ਆਪਾਂ ਇੱਥੇ ਆਏ ਤਾਂ ਪਤਾ ਨਹੀਂ ਇੰਨੀ ਹਿੰਮਤ ਮਿਲ ਗਈ। ਉਹਦੇ ਬਾਅਦ ਇੱਥੇ ਜਦੋਂ ਪਹਿਲੀ ਵਾਰੀ ਆਏ ਅਸੀਂ, ਜਦੋਂ ਆਪਾਂ ਹਵਨ 'ਚ ਬੈਠੇ, ਜਦੋਂ ਪਹਿਲੀ ਵਾਰੀ ਮਾਂ ਨੂੰ ਦੇਖਿਆ ਸੀ, ਅੱਖਾਂ 'ਚੋਂ ਆਂਸੂ ਨਹੀਂ ਹਟਦੇ ਸੀ। ਇੰਨੇ ਅੱਖਾਂ 'ਚੋਂ ਮਤਲਬ ਇੱਦਾਂ ਹੋ ਗਿਆ ਸੀ ਕਿ ਇੱਦਾਂ ਦੀ ਮਾਂ ਹੁੰਦੀ ਵੀ ਆ, ਇੰਨੀ ਸੋਹਣੀ, ਇੰਨੀ ਪਿਆਰੀ।
ਮਹਿਸੂਸ ਕੀਤਾ।
ਤੇ ਨਾਲੇ ਜਦੋਂ ਬਾਅਦ 'ਚ ਆਪਾਂ ਹਵਨ 'ਚ ਬੈਠੇ, ਇੱਦਾਂ ਲੱਗਿਆ ਜਿੱਦਾਂ ਪਤਾ ਨਹੀਂ ਬਰਸੋਂ ਦਾ ਕਿੰਨਾ ਬੋਝ ਲਾਇਆ ਸੀ, ਉਹ ਸਾਰਾ ਭਸਮ ਹੋ ਗਿਆ ਹੁਣ ਇਹ ਹਵਨ 'ਚ। ਕਿੰਨੀ ਦੁੱਖ, ਦਰਦ, ਤਕਲੀਫ ਸੀਗੀ ਤੇ ਨਾਲੇ ਇੰਨੀ ਹਿੰਮਤ ਮਿਲੀ, ਇੰਨਾ ਪਿਆਰ, ਇੰਨੀ ਹਿੰਮਤ ਉਹ ਫੀਲ ਹੁੰਦੀ ਸੀ, ਉਹ ਐਨਰਜੀ, ਉਹ ਕਹਿੰਦੇ ਆ ਆਪਾਂ ਜਿਹਨੂੰ ਪੋਜ਼ੀਟਿਵਿਟੀ ਫੀਲ ਹੋਈ ਕਿ ਹੈ ਹੁਣ ਕੋਈ ਤਾਂ ਹੈ ਮੇਰੇ ਨਾਲ, ਮੈਂ ਹੁਣ ਇਹ ਸ਼ਹਿਰ 'ਚ ਇਕੱਲੀ ਨਹੀਂ ਆ, ਹੁਣ ਮੇਰੀ ਮਾਂ ਹੈਗੀ ਆ। ਤੇ ਨਾਲੇ ਇੱਥੋਂ ਬਾਅਦ ਜਦੋਂ ਮੈਂ ਗਈ, ਮੈਂ ਇੰਨੀ ਇੰਨੀ ਅਲੱਗ ਸੀਗੀ, ਮਤਲਬ ਮੈਨੂੰ ਸਾਰਿਆਂ ਨੇ ਕਿਹਾ ਕਿ ਤੂੰ ਅਲੱਗ ਹੋ ਗਈ ਹੈ, ਤੂੰ ਡਿਫਰੈਂਟ ਹੋ ਗਈ ਹੈ, ਤੂੰ ਇੱਦਾਂ ਦੀ ਤਾਂ ਨਹੀਂ ਸੀਗੀ। ਮੈਂ ਜਵਾਬ ਦੇਣ ਲੱਗ ਪਈ, ਮੈਂ ਥੋੜ੍ਹੀ ਹਿੰਮਤ ਆ ਗਈ ਮੇਰੇ 'ਚ ਤੇ ਮਤਲਬ ਸਾਰਾ ਕੁਛ ਵਧੀਆ ਹੋਇਆ। ਤੇ ਮੈਂ ਮੇਰੀ ਡਿਗਰੀ ਵੀ ਕੰਪਲੀਟ ਕੀਤੀ, ਮੈਂ ਡਾਕਟਰ ਬਣ ਗਈ। ਤੇ ਉਹ ਮੈਨੂੰ ਲੱਗਦਾ ਕਿ ਇਹ ਸਾਰਾ ਮਾਂ ਦੀ ਕਿਰਪਾ ਨਾਲ ਹੀ ਹੋਇਆ, ਕਿਉਂਕਿ ਮੇਰੇ 'ਚ ਇਕੱਲੀ 'ਚ ਇੰਨੀ ਹਿੰਮਤ ਨਹੀਂ ਸੀਗੀ ਕਿ ਮੈਂ ਇੰਨੇ ਵੱਡੇ ਸ਼ਹਿਰ 'ਚ ਮੁੰਬਈ ਤੋਂ ਇੱਥੇ ਆ ਕੇ ਸਰਵਾਈਵ ਵੀ ਕਰ ਸਕਦੀ ਹਾਂ।
ਜਦੋਂ ਤੁਸੀਂ ਹਵਨ ਦੇ ਵਿੱਚ ਬਹਿੰਦੇ ਹੋ, ਕੀ ਮਹਿਸੂਸ ਕਰਦੇ ਹੋ?
ਇੱਦਾਂ ਲੱਗਦਾ ਜਿੱਦਾਂ ਪੂਰੇ ਬ੍ਰਹਮਾਂਡ ਦੇ ਸਾਰੇ ਦੇਵਤਾ ਬਹਿ ਗਏ ਆ ਤੇ ਨਾਲੇ ਸਾਰੇ ਹੀ ਆਸ਼ੀਰਵਾਦ ਦਿੰਦੇ ਪਏ ਆ ਇਕੱਠੇ, ਕਿ ਜਦੋਂ ਆਪਾਂ ਉਹ ਮੰਤਰ ਹੀ ਬੋਲਦੇ ਆ ਨਾ ਮਾਂ ਦਾ, ਉਦੋਂ ਹੀ ਇੱਦਾਂ ਲੱਗਦਾ ਕਿ ਮਾਂ ਹੈਗੀ ਆ, ਨਾਲ ਹੀ ਬੈਠੀ ਆ। ਉਹ ਸਿੰਘਾਸਨ 'ਤੇ ਜਦੋਂ ਬਹਿੰਦੀ ਆ, ਜਿਹੜੀ ਅੱਗ ਜਦੋਂ ਭੜਕਦੀ ਆ ਹਵਨ ਦੀ, ਉਦੋਂ ਮਾਂ ਦੇ ਵੱਲ ਦੇਖੋ, ਇੱਦਾਂ ਲੱਗਦਾ ਇੱਕ ਪਿਆਰੀ ਜਿਹੀ ਮੁਸਕਾਨ ਦੇ ਨਾਲ ਬੈਠੀ ਆ ਤੇ ਇਹਦਾ ਹੱਥ ਖੜੇ ਕਰਕੇ ਬੈਠੀ ਆ ਕਿ ਮੈਂ ਹੈਗੀ ਆ, ਟੈਨਸ਼ਨ ਕਾਹਦੇ ਲਈ ਲੈਂਦੀ ਆ, ਮੈਂ ਹੈਗੀ ਆ ਜਦੋਂ, ਤੇ ਤੈਨੂੰ ਕੀ ਚੀਜ਼ ਦੀ ਲੋੜ ਆ, ਮੈਨੂੰ ਦੱਸ ਤਾਂ ਸਹੀ। ਪਰ ਇੱਦਾਂ ਲੱਗਦਾ ਸਾਰਾ ਸੁਣਨ ਬੈਠੀ ਆ, ਬਸ ਕੋਈ ਹੈਗਾ ਜਿਹੜਾ ਸੁਣ ਰਿਹਾ, ਸਾਰੀ ਤਕਲੀਫਾਂ ਨੂੰ ਸਮਝ ਰਿਹਾ।
ਜਦੋਂ ਫਸਟ ਟਾਈਮ ਤੁਸੀਂ ਇੱਥੇ ਪਹੁੰਚੇ ਸੀ, ਜਦੋਂ ਆਏ ਸੀਗੇ, ਉਹ ਤੋਂ ਜਦੋਂ ਗਏ ਵੀ ਤੁਸੀਂ ਕਿਹਾ ਇੱਕਦਮ ਹੀ ਬਦਲ ਕੇ ਆ ਗਏ, ਕੀ ਐਕਸਪੀਰੀਅੰਸ ਸ਼ੇਅਰ ਕੀਤਾ ਆਪਣੇ ਫਰੈਂਡਸ ਦੇ ਨਾਲ, ਆਪਣੇ ਜੋ ਵੀ ਤੁਹਾਡੇ ਨਾਲ?
ਦੇਖੋ, ਸੱਚੀ ਕਵਾਂ ਤਾਂ ਆਪਾਂ ਕਦੇ ਆਪਣੇ ਸੀਕਰੇਟ ਕਿਸੇ ਨੂੰ ਦੱਸਦੇ ਨਹੀਂ ਆ।
ਜੀ।
ਤੇ ਮੈਂ ਅਗਰ ਮੇਰੀ ਮਾਤਾ ਨੂੰ ਕਵਾਂ ਨਾ, ਤਾਂ ਉਹ ਮੇਰੀ ਸੀਕਰੇਟ, ਟੌਪ ਸੀਕਰੇਟ ਹੈਗੀ ਆ। ਤੇ ਨਾਲੇ ਜੇ ਅਗਰ ਮੈਂ ਕਿਸੇ ਨੂੰ ਕਵਾਂ ਵੀ ਨਾ ਕਿ ਇੱਥੇ ਆਓ ਤੇ ਮੱਥਾ ਵੀ ਟੇਕਣ ਆਓ, ਬਸ ਦੇਖ ਵੀ ਲਓ ਨਾ, ਜੇ ਅਗਰ ਧਾਮ ਦੇਖ ਵੀ ਲਏ ਨਾ ਕੋਈ ਬੰਦਾ, ਮੈਨੂੰ ਲੱਗਦਾ ਉਹਨੂੰ ਕੋਈ ਹੋਰ ਲੋੜ ਹੀ ਨਹੀਂ ਜੀਵਨ 'ਚ। ਮਤਲਬ ਤੇ ਮੈਂ ਤਾਂ ਇੰਨੀ ਲੱਕੀ ਸੀਗੀ, ਮੈਂ ਇੱਕ ਵਾਰੀ ਆਈ ਸੀ ਤੇ ਮੈਨੂੰ ਲੱਗਿਆ ਸੀ ਹੁਣ ਪਤਾ ਨਹੀਂ ਮਾਂ ਤੂੰ ਕਦੋਂ ਬੁਲਾਊਗੀ ਮੈਨੂੰ, ਮੈਂ ਫਿਰ ਆਉਣਾ ਚਾਹੁੰਦੀ ਹਾਂ।
ਕੀ ਕਹੋਗੇ ਲੋਕ?
ਤੇ ਮੈਂ ਹਰ ਵਾਰੀ ਇਹੀ ਕਹਿ ਕੇ ਜਾਂਦੀ ਸੀ ਕਿ ਮੈਨੂੰ ਫਿਰ ਆਉਣਾ, ਮੈਂ ਫਿਰ ਆਉਣਾ, ਮੈਂ ਫਿਰ ਆਉਣਾ। ਤੇ ਹਰ ਵਾਰੀ ਉਹਨੇ ਕਿਹਾ ਠੀਕ ਆ, ਚੱਲ ਆ ਜਾ, ਅਗਲੀ ਵਾਰ ਫਿਰ ਆ ਜਾ।
ਇਹ ਚੀਜ਼ਾਂ ਮਹਿਸੂਸ ਕੀਤੀਆਂ।
ਤਾਂ ਮਤਲਬ ਕੋਈ ਹੈਗਾ ਨਾ ਜਿਹੜਾ ਸਾਰਾ ਸੁਣਦਾ ਪਿਆ, ਜਿਹੜੀ ਆਪਣੇ ਮਨ ਦੀ ਸਾਰੀ ਅਰਦਾਸ ਸੁਣ ਰਿਹਾ ਤੇ ਉਹਨੂੰ ਪੂਰਾ ਵੀ ਕਰ ਰਿਹਾ। ਤੋ ਬਸ ਇਹੀ ਆ ਕਿ ਹੈਗੀ ਆ ਉਹ।
ਕੀ ਸੁਨੇਹਾ ਲਾਉਂਗੇ ਆਪਣੇ ਮੁੰਬਈ ਵਾਸੀਆਂ ਨੂੰ baglamukhi ਧਾਮ ਨੂੰ ਲੈ ਕੇ ਤੇ ludhiana ਦੇ ਵਾਸੀਆਂ ਨੂੰ?
ਬਸ ਮਾਂ ਦਾ ਨਾਮ ਜਪਦੇ ਰਹੋ, ਭਗਤੀ ਕਰਦੇ ਰਹੋ, ਉਹਦੇ ਤੇ ਵਿਸ਼ਵਾਸ ਰੱਖੋ। ਸਭ ਤੋਂ ਵੱਡੀ ਚੀਜ਼, ਭਗਤੀ ਤੋਂ ਵੱਡੀ ਮੈਨੂੰ ਲੱਗਦਾ ਵਿਸ਼ਵਾਸ ਹੈਗਾ। ਜਦੋਂ ਤੁਸੀਂ ਵਿਸ਼ਵਾਸ ਨਾਲ ਇੱਕ ਵਾਰੀ ਵੀ ਆਵਾਜ਼ ਦੇ ਦਿੰਦੇ ਹੋ ਨਾ, ਤੇ ਜੇ ਅਗਰ ਵਿਸ਼ਵਾਸ ਨਹੀਂ, ਤੁਸੀਂ 10 ਮਾਲਾ ਵੀ ਜਪ ਲਓ ਨਾ, ਤਾਂ ਉਹਦਾ ਕੋਈ ਮਤਲਬ ਹੀ ਨਹੀਂ ਆ।
ਅੱਛਾ, ਜਦੋਂ ਤੁਸੀਂ ਆਵਾਜ਼ ਲਗਾਉਂਦੇ ਹੋ ਅੰਦਰੋਂ, ਤੁਹਾਨੂੰ ਨਜ਼ਰ ਆਉਂਦਾ ਕਿ ਮਾਂ ਮੇਰੇ ਨਾਲ ਖੜੀ ਹੈ ਕਿਸੇ ਵੀ ਮੁਸੀਬਤ 'ਚ?
ਹਾਂਜੀ, ਬਿਲਕੁਲ। ਇੱਦਾਂ ਹੈਗਾ ਕਿ ਕੋਈ ਹੈਗੀ। ਆਪਾਂ ਤਾਂ ਦੇਖੋ ਇੰਨੇ ਕੋਈ ਆਪਾਂ ਬਹੁਤ ਬੜੇ ਮਹੰਤ ਨਹੀਂ ਆ, ਨਾ ਆਪਣੀ ਇੰਨੀ ਭਗਤੀ ਆ ਕਿ ਉਹ ਸਾਨੂੰ ਦਿਖ ਵੀ ਜਾਏ, ਪਰ ਸਿਰਫ ਇੰਨਾ ਪਤਾ ਕਿ ਹੈਗੀ ਆ ਬਸ।
ਇਕੱਲਾ ਕਦੇ ਜਦੋਂ ਮੈਂ ਇੱਥੇ ਆਇਆ।
ਕੋਈ ਹੈ, ਹਾਂ। ਹਾਂਜੀ।
baglamukhi ਧਾਮ ਨੂੰ ਲੈ ਕੇ ਕੀ ਐਕਸਪੀਰੀਅੰਸ ਸ਼ੇਅਰ ਕਰੋਗੇ?
ਬਸ ਆਓ ਤੇ ਇਹ ਭਗਤੀ ਦਾ ਰਸ ਸਾਰੇ ਪੀ ਲਓ, ਕਿਉਂਕਿ ਜ਼ਿੰਦਗੀ 'ਚ ਇਹੀ ਹੈਗੀ, ਸਾਰਾ ਸਾਰਾ ਤੁਹਾਨੂੰ ਪਾਰ ਲਗਾਉਣ ਵਾਲੀ ਇਹੀ ਹੈਗੀ, ਤੁਹਾਡੀ ਸਾਰਥੀ ਵੀ ਇਹੀ ਹੈਗੀ, ਸਾਰਾ ਕੁਝ ਇਹੀ ਹੈਗਾ। ਤੇ ਬਸ ਆਓ ਤੇ ਮਾਂ ਦੇ ਦਰਸ਼ਨ ਕਰੋ ਤੇ ਮਾਂ ਦਾ ਇਹ ਪ੍ਰਸ਼ਾਦ ਲਓ ਭਗਤੀ ਦਾ।
ਸੋ ਇਹ ਭਗਤ ਨੇ ਜਿਹੜੇ ਮੁੰਬਈ ਤੋਂ ਇੱਥੇ ਮਹੀਨੇ ਦੇ ਵਿੱਚ ਆਉਂਦੇ ਹੀ ਆਉਂਦੇ ਨੇ ਮਹੀਨੇ ਦੇ ਵਿੱਚ। ਮੈਂ ਕੀ ਕਹਿਣਾ ਚਾਹੂੰਗੇ ਬੱਚੇ, ਅੱਜ ਪਹੁੰਚੇ ਆ ludhiana ਸ਼ਹਿਰ ਦੇ ਵਿੱਚ ਮਾਂ baglamukhi ਧਾਮ ਦਰਸ਼ਨ ਕਰਨ?
बहुत अच्छा लग रहा है, बहुत पवित्र जगह है, होम हवन हो रहा है, बहुत पॉजिटिव फीलिंग आ रही है और आना चाहिए सबको। ये मेरा प्रथम पहली बार आया है मामा जी के साथ जी। हाँ।
क्या एक्सपीरियंस यहाँ, क्या कैसा लगा यहाँ पहुँच के, क्या महसूस किया आपने?
यहाँ पे बहुत पॉजिटिव एनर्जी महसूस हो रही है, लाइक जैसे हवन में बैठे सब माता का ध्यान हो रहा है वहाँ पे, बहुत अच्छा लग रहा है, हर जगह पॉजिटिव बस।
अगली बारी भी आना चाहेंगे?
जी हाँ, हर महीने मैं तो हर महीने आना चाहूँगी, बहुत अच्छा लगता है, आना चाहिए, सबको आना चाहिए।
ਕੀ ਕਹੋਗੇ?
हाँ जी, मैं भी मामा के साथ आई हूँ इनके। मेरा भाई है, मेरे ये बच्चे लोग हैं, उनके साथ आई। मेरा घर का एक प्रॉब्लम था, मेरा हल हो गया है, तो इस हिसाब से भाई बोला चल आ जा, बहुत अच्छा लगता है हम लोगों को आके। ये बात तो सही है, विश्वास करो तो सब जीत जाते हो तुम। विश्वास में ही माँ है, विश्वास में ही सब है। बहुत अच्छा।
ਲੱਗਦਾ ਹੈ ਕਿ ਜੋ ਚੀਜ਼ਾਂ ਮਹਿਸੂਸ ਕੀਤੀਆਂ, ਬਾਰ-ਬਾਰ ਆਉਣ ਦੀ ਖਿੱਚ ਮਾਂ ਪਾਏਗੀ?
जी हाँ, ये यहाँ पे एक ऐसा शक्ति है कि हमें बार बार आना होता है और बार बार ये करते हैं। और मेरे भाई नाथ भक्ति का करते हैं, तो जग कल्याण का ऐसा हमें कुछ प्रॉब्लम हो तो हमें बताते हैं कि चलो यहाँ पे जाएंगे, वहाँ का ये करेंगे, आशीर्वाद लेंगे, माँ ज़रूर आपकी झोली भरेगी, कभी खाली नहीं जाएगी। और सही में हो गया, मुझे अनुभव आ गया है।
ਠੀਕ ਹੈ, ਜੈ ਮਾਤਾ।
जय माता दी।
ਇੱਕ ਵਾਰ ਜੈ ਮਾਤਾ।
ਜੈ ਮਾਂ baglamukhi, ਜੈ ਮਾਂ baglamukhi.